ਪਿਛਲੇ ਕੁਝ ਦਿਨਾਂ ਤੋਂ ਪਹਾੜੀ ਤੇ ਮੈਦਾਨੀ ਖੇਤਰਾ 'ਚ ਪੈਰੀ ਬਾਰਿਸ਼ ਨੇ ਜਨ ਜੀਵਨਤਾ ਪਰਭਾਵਿਤ ਕੀਤਾ ਹੀ ਹੋਇਆ ਲੇਕਿਨ ਬਰਸਾਤਾਂ ਦੇ ਪਾਣੀ ਨਾਲ ਦਰਿਆਵਾਂ 'ਚ ਪਾਣੀ ਦਾ ਪੱਧਰ ਵਧਨ ਨਾਲ ਪੰਜਾਬ ਦੇ ਵੱਖ-ਵੱਖ ਜ਼ਿਲ੍ਹੇ 'ਚ ਵੱਡੀ ਪੱਧਰ ਤੇ ਵੱਖ-ਵੱਖ ਫਸਲਾਂ ਨੂੰ ਪਰਭਾਵਿਤ ਕੀਤਾ ਹੋਇਆ ਹੈ ਦਰਿਆਵਾਂ ਦੇ ਪਾਣੀ ਨਾਲ ਜਿੱਥੇ ਕਿਸਾਨਾਂ ਤੇ ਹੋਰਨਾਂ ਲੋਕਾਂ ਦਾ ਵੱਡਾ ਨੁਕਸਾਨ ਹੋਇਆ ਉੱਥੇ ਜੇ ਗੱਲ ਕਰੀਏ ਤਾਂ ਜ਼ਿਲ੍ਹਾ ਗੁਰਦਾਸਪੁਰ ਦੇ ਵੱਖ-ਵੱਖ ਖੇਤਰਾ 'ਚ ਗੁਜ਼ਰ ਦਰਿਆ ਰਾਵੀ ਦੇ ਵਧ ਰਹੇ ਪਾਣੀ ਨੇ ਵੀ ਮਾਝੇ ਖੇਤਰ ਦੇ ਕਿਸਾਨਾਂ ਲਈ ਵੱਡੀ ਚਿੰਤਾ ਖੜੀ ਕਰ ਦਿੱਤੀ ਹੈ ਦਰਿਆ ਰਾਵੀ ਪਿਛਲੇ ਦਿਨਾਂ ਤੋਂ ਪਾਣੀ ਦਾ ਪੱਧਰ ਸਮੇਂ-ਸਮੇਂ ਤੇ ਵੱਧਦਾ ਹੀ ਜਾ ਰਿਹਾ ਹੈ ਅ ਅੱਜ ਮੈਂ ਰੋਸੇਪਿੰਡ ਆਇਆ ਜੀ ਸਰਕਾਰ ਦੇ ਹਦਾਇਤਾਂ ਦੇ ਮੁਤਾਬਕ ਤੇ ਚੇਅਰਮੈਨ ਸਾਹਿਬ ਸਾਡੇ ਆਏ ਹੋਏ ਆ ਲ ਤੇ ਅਸੀਂ ਮੌਕਾ ਦੇਖਣ ਆਏ ਸੀਗੇ ਤੇ ਹੜਪਰਭਾਵਤ ਜਿੰਨੇ ਵੀ ਪਿੰਡ ਨੇ ਤੇ ਰੋਸੇ ਪਿੰਡ ਦੇ ਵਿੱਚ ਹੁਣ ਪਿੰਡ ਵਾਸੀ ਦੱਸੇਗੇ ਸਾਡਾ ਇੱਥੇ ਨਾ ਪਾਣੀ ਦੇ ਵਿੱਚ ਫਸਲਾਂ ਡੁੱਬ ਗਈਆਂ ਤੇ ਕਾਫੀ ਜ਼ਿਆਦਾ ਪਾਣੀ ਉੱਪਰ ਤੱਕ ਚੱਲ ਰਿਹਾ ਤਾਂ ਇਹਨਾਂ ਨੂੰ ਦੱਸਿਆ ਵੀ ਇੱਥੋਂ ਸਾਈਡ ਤੋਂ ਇੱਕ ਥੋੜਾ ਜਿਹਾ ਸਾਡਾ ਇੱਥੋਂ ਰਸਤਾ ਬਣਾਇਆ ਜਾਵੇ ਤਾਂ ਜੋ ਅਸੀਂ ਉੱਥੋਂ ਆਪਣਾ ਪਾਣੀ ਕੱਢ ਕੇ ਇੱਥੋਂ ਥੋੜਾ ਜਿਹਾ ਫਸਲਾਂ ਬਚਾ ਸਕੀਏ ਤੇ ਅਸੀਂ ਇਹ ਆਨਲਾਈਨ ਹੀ ਗਾਡੇ ਐਸਡੀਓ ਸਾਹਿਬ ਨੂੰ ਬੁਲਾਇਆ ਹੈਗਾ ਤੇ ਉਹ ਟੈਕਨੀਕਲੀ ਇੰਜੀਨੀਅਰ ਦੇਖਣਗੇ ਇਹਨਾਂ ਨੂੰ ਤੇ ਅਸੀਂ ਜੋ ਵੀ ਇਹਨਾਂ ਦੀ ਮਦਦ ਅਸੀਂ ਕਰ ਸਕਦੇ ਆ ਅਸੀਂ ਸਰਕਾਰ ਤੱਕ ਪਹੁੰਚਾਵਾਂਗੇ ਤੇ ਉਹ ਆਉਂਦੇ ਨੇ ਤੇ ਉਹ ਦੇਖਦੇ ਨੇ ਤੇ ਅਸੀਂ ਜੋ ਵੀ ਅਸੀਂ ਕਰ ਸਕੀਏ ਅਸੀਂ ਕਰਾਂਗੇ ਅਸੀਂ ਇੱਥੇ ਹੀ ਆਂ ਖੜਾ ਦੇ ਤਾਂ ਸਰ ਮਹਾਲਾਤ ਮੰਨੋ ਹੁਣ ਪਾਣੀ ਕਾਫੀ ਜ਼ਿਆਦਾ ਪਿੱਛੋਂ ਵੀ ਛੱਡਿਆ ਗਿਆ ਤੇ ਬਾਰਿਸ਼ ਵੀ ਨਹੀਂ ਰੁਕ ਰਹੀ ਤਾਂ ਪਾਣੀ ਤਾਂ ਬਹੁਤ ਖੜਾ ਹੈ ਤੇ ਹਾਲੇ ਜਾਨੀ ਮਾਲੀ ਜਿਹੜਾ ਨੁਕਸਾਨ ਹੈ ਇਦਾਂ ਦਾ ਕੋਈ ਨਹੀਂ ਹੈ ਉਹ ਸੇਫ ਹੈ ਤੇ ਫਸਲਾਂ ਦਾ ਅਸੀਂ ਕੋਸ਼ਿਸ਼ ਕਰਦੇ ਹਾਂ ਜੇ ਇੱਥੋਂ ਪਾਣੀ ਅਸੀਂ ਕਿਤੇ ਡਾਇਵਰਟ ਕਰ ਸਕੀਏ ਥੋੜਾ ਬਹੁਤਾ ਤਾਂ ਇਹਨਾਂ ਫਸਲਾਂ ਦਾ ਬਚਾਅ ਹੋ ਸਕੇ ਕੱਲਾ ਲੋਕ ਪ੍ਰਸ਼ਾਸਨ ਦੇ ਪੂਰੇ ਪ੍ਰਬੰਧ ਮੁਕੰਮਲ ਕੀਤੇ ਹੋਏ ਆ ਅਗਰ ਕੋਈ ਐਮਰਜੈਂਸੀ ਹਾਲਾਤ ਹੁੰਦੇ ਆ ਤਾਂ ਅਸੀਂ ਪਿੰਡ ਵਾਸੀਆਂ ਨੂੰ ਅਸੀਂ ਇੱਥੋਂ ਲਿਜਾ ਕੇ ਆਪਣਾ ਕਿਤੇ ਸੇਫ ਜਗ੍ਹਾ ਤੇ ਉਹਨਾਂ ਨੂੰ ਉਹਨਾਂ ਦੇ ਡੰਗਰਾਂ ਨੂੰ ਉਹਨਾਂ ਨੂੰ ਅਸੀਂ ਲਿਜਾ ਕੇ ਪ੍ਰਬੰਧ ਕਰਨ ਵਾਸਤੇ ਅਸੀਂ ਸਕੂਲਾਂ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਉਹਨਾਂ ਦਾ ਪ੍ਰਬੰਧ ਰਹਿਣ ਦਾ ਖਾਣ ਦਾ ਪ੍ਰਬੰਧ ਕੀਤਾ ਹੋਇਆ ਤੇ ਕਿਸੇ ਨੂੰ ਕੋਈ ਫਿਕਰ ਕਰਨ ਦੀ ਪੈਨਿਕ ਹੋਣ ਦੀ ਲੋੜ ਨਹੀਂ ਪ੍ਰਸ਼ਾਸਨ ਵੱਲੋਂ ਹਰ ਤਰ੍ਹਾਂ ਦਾ ਨਿਗਰਖੀ ਚੱਲੀ ਜਾ ਰਹੀ ਹੈ ਤੇ ਸਾਰੇ ਪ੍ਰਬੰਧ ਮੁਕੰਮਲ ਕੀਤੇ ਗਏ ਨੇ। ਪਿੰਡ ਦੇ ਹਾਂਜੀ ਪਿੰਡ ਦੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਿਆਦਾ ਬਰਸਾਤ ਹੋਣ ਕਾਰਨ ਜਿਹੜਾ ਵਾ ਫੜ ਦੀ ਸਥਿਤੀ ਜਿਹੜੀ ਆ ਉਹ ਬਣੀ ਹੋਈ ਆ ਤੇ ਅਸੀਂ ਅੱਜ ਰੋਸੇ ਪਿੰਡ ਦੇ ਬੰਨ ਦੇ ਉੱਪਰ ਤੁਸੀਂ ਬੰਨ ਦੇ ਉੱਪਰ ਖਲੋਤੇ ਆ। ਇਥੋਂ ਸਾਡੇ ਤੋਂ ਥੋੜਾ ਜਿਹਾ 10 ਕਿਲੇ ਹਟਦੀਆਂ ਤਾਰਾਂ ਨੇ ਜਿਹੜੀਆਂ ਪਾਕਿਸਤਾਨ ਦੀ ਹੱਦ ਸਾਡੇ ਨਾਲ ਲੱਗਦੀ ਹੈ ਤੇ ਇੱਥੇ ਜੋ ਸਥਿਤੀ ਹੈ ਉਹਦਾ ਜਾਇਜ਼ਾ ਲੈ ਰਹੇ ਆਂ ਤੇ ਪ੍ਰਸ਼ਾਸਨ ਨੂੰ ਅਸੀਂ ਫੋਨ ਕਰਕੇ ਉਹਨਾਂ ਨੂੰ ਅਲਰਟ ਕਰ ਰਹੇ ਆਂ ਬਾਰ-ਬਾਰ ਕਿ ਜਿੱਥੇ ਵੀ ਕੋਈ ਮੁਸ਼ਕਲ ਹੁੰਦੀ ਆ ਅਸੀਂ ਪਬਲਿਕ ਦਾ ਸਾਥ ਉਥੇ ਡਟ ਕੇ ਆਪਾਂ ਧੀਏ ਪਹਿਲਾਂ ਅਸੀਂ ਇਸ ਤੋਂ ਪਹਿਲਾਂ ਚੰਦੂ ਬਡਾਲਾ ਤੋਂ ਹੋ ਕੇ ਆਏ ਆਂ ਉੱਥੇ ਵੀ ਸਾਨੂੰ ਪ੍ਰਸ਼ਾਸਨ ਪ੍ਰਤੀ ਪਬਲਿਕ ਨੇ ਜੋ ਸੁਝਾਅ ਦਿੱਤੇ ਅਸੀਂ ਉਹਨਾਂ ਤਿਕਰਾਂ ਪਹਚਾਏ ਨੇ डीसी साहब तिकरा एसडीएम साहब ਨੂੰ ਫੋਨ ਕੀਤਾ ਵਾ ਐ एसडीओ साहब ਜਿਹੜੇ ਮਾਈਨਿੰਗ ਵਿਭਾਗ ਦੇ ਨੇ ਉਹਨਾਂ ਨਾਲ ਗੱਲਬਾਤ ਕੀਤੀ ਆ ਉਹਨਾਂ ਨੇ ਦੱਸਿਆ ਕਿ ਸਾਡਾ ਪੂਰਾ ਪ੍ਰਬੰਧ ਆ ਪਰ ਫਿਰ ਵੀ ਅਸੀਂ ਜਾਜਾ ਲੈ ਰਹੇ ਕਿ ਜਿੱਥੇ ਉਹਨਾਂ ਦੀ ਢਿੱਲ ਹੋਵੇਗੀ ਅਸੀਂ ਉਹਨਾਂ ਨੂੰ ਤਾੜਨਾ ਕਰਾਂਗੇ ਕਿ ਇਸ ਉਹ ਢਿੱਲ ਜਿਹੜੀ ਆ ਸਾਡਾ ਸਾਡੀ ਪਬਲਿਕ ਦਾ ਸਾਡਾ ਨੁਕਸਾਨ ਕਰੇਗੀ ਤੇ ਹੋਣੀ ਨਹੀਂ ਚਾਹੀਦੀ ਸੋ ਸਾਡੇ ਨਾਲ ਸਾਥੀ ਸਾਡੇ ਰੋਸੇ ਪਿੰਡ ਦੇ ਖਲੋਤੇ ਨੇ ਇਹਨਾਂ ਦੀ ਵੀ ਜੋ ਮੰਗਾਂ ਨੇ ਆਪਾਂ ਪ੍ਰਸ਼ਾਸਨ तिकरा ਜਿਹੜੀ ਕਹਿੰਦੇ ਸੀ ਪੁੱਛਾਰੇ ਆ ਬਾਨੋ ਜੀ ਹਾਂ ਜੀ ਇੱਕ ਸਾਡੇ ਲਾਗੇ ਸਾਡੇ ਰੋਸੇ ਦੇ ਸਾਡੇ ਸੱਜਣ ਖਲੋਤੇ ਨੇ ਕਿਸਾਨ ਵੀਰ ਜੋ ਇੱਥੋਂ ਦੇ ਵਾਸੀ ਨੇ ਉਹ ਦੱਸ ਰਹੇ ਨੇ ਕਿ ਇੱਕ ਬੰਨ ਇੱਥੇ ਵੱਜਾ ਵਾ ਜਿਹੜਾ ਦਰਿਆ ਨੂੰ ਟੱਕਰ ਲਾਉਂਦਾ ਵਾ ਉਹ ਬੰਨ ਜਿਹੜਾ ਵਾ ਥੋੜਾ ਜਿਹਾ ਉਹਨੂੰ ਕਿਸੇ ਪਾਸਿਓਂ ਪੋਲ ਦਿੱਤਾ ਜਾਵੇ ਤੇ ਪਾਣੀ ਜਿਹੜਾ ਗਾਂ ਖਿਲਰ ਕੇ ਲੰਘ ਜਾਵੇ ਉਹ ਵੀ ਆਪਾਂ ਪ੍ਰਸ਼ਾਸਨ ਤਿਕਰਾਂ ਜਿਹੜੀ ਗੱਲ ਆ ਉਹ ਪਹਚਾਈ ਆ ਮਾਈਨਿੰਗ ਵਿਭਾਗ ਵਾਲਿਆਂ ਨੂੰ ਇੱਥੇ ਬੁਲਾਇਆ ਵਾ ਆਉਣ ਲੱਗੇ ਨੇ ਆਣ ਕੇ ਸਥਿਤੀ ਦੇਖਦੇ ਨੇ ਤੇ ਫਿਰ ਉਹ ਇਸ ਨੂੰ ਕੰਟਰੋਲ ਚ ਕਰਦਾ ਕਿ ਜਿਸ ਤਰ੍ਹਾਂ ਵੀ ਹੋਏਗਾ ਉਸ ਹਿਸਾਬ ਦੇ ਨਾਲ ਕੰਮ ਕਰਕੇ ਇਹਨਾਂ ਦਾ ਬਚਾਅ ਕਰਨਗੇ। ਹਾਂਜੀ ਸਰ ਪਹਿਲਾਂ ਤੇ ਮਾਨਯੋਗ ਪਾਸਪੋਰਟ ਦਾ ਧੰਨਵਾਦ ਕਰਦਾ ਜੋ ਸਾਡੀਆਂ ਸਾਨੇ ਸਰ ਪਹੁੰਚ ਕੇ ਇਹਨਾਂ ਨੇ ਸਾਡਾ ਇੱਥੋਂ ਦਾ ਦੇਖਿਆ ਮਾਹੌਲ ਕੀ ਆ। ਮਾਹੌਲ ਤੇ ਮੌਜ ਜ਼ਿਆਦਾ ਖਰਾਬ ਪਿੱਛੇ بارش ਜ਼ਿਆਦਾ ਹੋਣ ਕਰਕੇ ਦੂਰ ਹਿਮਾਚਲ ਚ ਪਾਣੀ ਆਉਣ ਕਰਕੇ ਇਦੋਂ ਸਾਰੇ ਦੇਖੋ ਬਹੁਤ ਜ਼ਿਆਦਾ ਪਾਣੀ ਹੋ ਚੁਗਾ ਤੇ ਹੁਣ ਜਿਹੜੀ ਜਿਆਦਾ ਇਹ ਆ ਕਿ ਜਦ ਪਾਣੀ ਜਦ ਹੁਣ ਵੇ ਪੂਸੀ ਨੂੰ ਟੁੱਟਣ ਦਾ ਖਤਰਾ ਜਿਆਦਾ ਬਣ ਚੁੱਕਾ ਸਾਨੂੰ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਆਂ ਕਿ ਜਿਹੜਾ ਉਹ ਸਪਾਰਾ ਅੱਗੇ ਲੱਗਦਾ ਸਾਡੇ ਉਧਰ ਗਾਂ ਉਹਨੇ ਡਾਬ ਬਹੁਤ ਲਾਈ ਆ ਉਹ ਪਾਣੀ ਬਹੁਤ ਰੁਕੜਿਆ ਤੇ ਜੇ ਇਹ ਆਡੀ ਮੰਗ ਮੰਨ ਕੇ ਉਹ ਪਾਣੀ ਉਥੋਂ ਕੱਢਿਆ ਜਾਏ ਜਾਂ ਲਾਇਆ ਜਾਏ ਥੋੜਾ ਜਿਹਾ ਤੇ ਪਾਣੀ ਨਿਕਲਦੇ ਚਾਂਸ ਹੈਗੇ ਆ ਬਚਾਅ ਹੋ ਸਕਦਾ ਕਿਉਂਕਿ ਬਹੁਤ ਅਹਿਾਰਾਂ ਏਕੜ ਜ਼ਮੀਨ ਆ ਜਿਹੜੀ ਉਹ ਪਾਣੀ ਦੇ ਹੇਠਾਂ ਮਾਰਥ ਲਿਆ ਚੁੱਕੀ ਆ ਉਹਦੇ ਜਿਆਦਾ ਬਰਬਾਦੀ ਬਹੁਤ ਜਿਆਦਾ ਕਿਸਾਨ ਕੀ ਕਰੇਗਾ ਦੱਸੋ ਇੱਥੇ ਤੇ ਜੇ ਪ੍ਰਸ਼ਾਸਨਾਂ ਕੇ ਇਹੋ ਬੇਨਤੀ ਕਰਦੇ ਆਂ ਕਿ ਸਾਡੀ ਸਾਰ ਲਈ ਜਾਏ ਤੇ ਉਹ ਕੰਮ ਜਿਹੜਾ ਕੀਤਾ ਜਾਏ ਉੱਥੋਂ ਦਾ ਥੋੜਾ ਜਿਹਾ ਕੰਮ ਕਰ ਰਿਆ ਇਹ ਫਸਲਾਂ ਬਚ ਸਕਦੀਆਂ ਨੇ ਇਹ ਬਚਣ ਦਾ ਚਾਂਸ ਹੈਗਾ ਬੰਦ ਜਿਆਦਾ ਕੰਮ ਨਹੀਂ ਥੋੜਾ ਕੰਮ ਆ ਤੇ ਆਏ ਵਾਰ ਉਹਦੇ ਕਰਕੇ ਵੀ ਲਾ ਲੋ ਤੇ ਜੇ ਪਿੱਛੇ ਪਾਣੀ ਨਾ ਹੋਣ ਕਰਕੇ ਪਾਣੀ ਜਿਆਦਾ ਚੜਦਾ ਹੋਆ ਪਿੱਛੇ ਵੀ ਥੋੜੀ ਮਿੱਟੀ ਪੈਣ ਵਾਲੀ ਆ ਪਰ ਇਹਦੇ ਕਰਕੇ ਕੇ ਪਾਣੀ ਦਾ ਨਿਕਾਸ ਨਹੀਂ ਹੈਗਾ ਕੇ ਪਾਸੇ ਇਹ ਪਾਣੀ ਤੇ ਰੁਕ ਜਾਂਦਾ ਤੇ ਇਹਨੂੰ ਸਾਰੇ ਨੂੰ ਜ਼ਮੀਨ ਨੂੰ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਤੇ ਮੈਂ ਪ੍ਰਸ਼ਾਸਨ ਨੂੰ ਇਹ ਮੰਗ ਕਰਦਾਂਗੇ ਕਿ ਕਿਰਪਾ ਕਰਕੇ ਇੱਥੇ ਥੋੜਾ ਜਿਹਾ ਧਿਆਨ ਦਿੱਤਾ ਜਾਏ ਤੇ ਜਲਦੋਂ ਜਲ ਇਹ ਕੰਮ ਸ਼ੁਰੂਆਤ ਕੀਤੀ ਜਾਏ ਦਾ ਬੰਦ ਦਾ ਕੁਝ ਕੀਤਾ ਜਾਂ ਨਿਕਾਸ ਕੀਤਾ ਜਾਏ ਇਧਰੋਂ ਤੇ ਬਹੁਤ ਬਹੁਤ ਮਿਹਰਬਾਨੀ ਹੋਏਗੀ ਜੇ ਪ੍ਰਸ਼ਾਸਨ ਇਹ ਨਾ ਕਹੇ ਤੇ ਮਿਹਰਬਾਨੀ ਕਰੇਗਾ ਤੇ